ਲਓ ਜੀ, ਪਹਿਲਾਂ ਤੁਸੀਂ Noor ਨੂੰ ਤੇ Noor ਦੇ ਪਰਿਵਾਰ ਨੂੰ ਮੁਬਾਰਕਾਂ ਦੇ ਦਿਓ। ਮੁਬਾਰਕਾਂ ਕਾਹਦੀਆਂ ਦੇਣੀਆਂ ਤੁਹਾਨੂੰ ਪਤਾ ਲੱਗ ਹੀ ਗਿਆ, ਦੱਸਣ ਦੀ ਲੋੜ ਨਹੀਂ ਹੈਗੀ। ਤੇ ਇਹ ਵੀਡੀਓ ਦੇ ਵਿੱਚ ਨਾ ਬਹੁਤ ਵੱਡਾ ਮੈਸੇਜ ਹੋਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ, ਜੋ ਵੀ ਤੁਹਾਡਾ ਪੱਖ ਹੋਇਆ ਹਨਾ, ਤੁਸੀਂ ਜੋ ਵੀ ਦਿਲੋਂ ਲਿਖਣਾ ਚਾਹੁੰਦੇ ਹੋ ਜ਼ਰੂਰ ਲਿਖਿਓ। ਵੱਡਾ ਭਾਵੇਂ ਜਿੰਨਾ ਵੱਡਾ ਮਰਜ਼ੀ ਕਮੈਂਟ ਹੋ ਜਾਏ ਹਨਾ, ਤੁਸੀਂ ਜ਼ਰੂਰ ਲਿਖਿਓ। ਅੱਜ ਕੱਲ੍ਹ ਜਿਹੜੇ ਮਾਂ-ਬਾਪ ਕੁੜੀਆਂ ਨੂੰ ਮਾੜਾ ਸਮਝਦੇ ਆ, ਧੀਆਂ ਨੂੰ ਮਾੜਾ ਸਮਝਦੇ ਆ ਵੀ ਕੁੜੀਆਂ ਵੱਡੀਆਂ ਹੋ ਕੇ ਐਂ ਕਰਦੀਆਂ, ਕੁੜੀਆਂ ਵੱਡੀਆਂ ਹੋ ਕੇ ਇੱਦਾਂ ਕਰਦੀਆਂ ਹਨਾ, ਉਹਨਾਂ ਲਈ ਇਹ ਵੀਡੀਓ ਵਿੱਚ ਮੈਸੇਜ ਬਹੁਤ ਵੱਡਾ ਹੋਊਗਾ ਵੀ ਕੁੜੀਆਂ ਹੋ ਸਕਦੀਆਂ ਮਾੜੀਆਂ ਹੋਣ, ਪਰ ਇੰਨੀਆਂ ਵੀ ਮਾੜੀਆਂ ਨਹੀਂ ਵੀ ਕੁੜੀਆਂ ਸਾਡੀਆਂ ਜੇ ਮਾਂ-ਬਾਪ ਨੂੰ ਤੰਗ ਕਰਦੀਆਂ ਨਾ, ਤੇ ਕੁੜੀਆਂ ਮਾਂ-ਬਾਪ ਨੂੰ ਸੌਖਾ ਵੀ ਰੱਖਦੀਆਂ ਹਨਾ। ਸੋ ਉਹਨਾਂ ਦੇ ਵਿੱਚੋਂ ਆ ਮਿਸਾਲ ਬਣੀ ਆ Noor। Noor ਨੇ ਮੇਰੇ ਨਾਲ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਆਂ, ਅਸੀਂ ਇਕੱਠਿਆਂ ਨੇ ਦੋਨਾਂ ਨੇ ਬਹੁਤ ਮਿਹਨਤ ਕੀਤੀ ਤੇ ਅੱਜ Noor ਨੇ ਆਪਦੇ ਫਾਦਰ ਸਾਹਿਬ ਨੂੰ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ, ਉਹ ਵੀ 8 ਸਾਲ ਦੀ ਉਮਰ ਦੇ ਵਿੱਚ ਹਨਾ। 8 ਸਾਲ ਦੀ ਉਮਰ ਆ Noor ਦੀ ਹਨਾ, ਤੇ ਬਹੁਤ ਵੱਡੀ ਗੱਲ ਆ। ਉਦੋਂ ਇਹ 3-4 ਕੁ ਸਾਲ ਦੀ ਸੀ ਜਦੋਂ ਇਹ ਮੇਰੇ ਨਾਲ ਵੀਡੀਓ ਬਣਾਉਣ ਲੱਗ ਗਈ ਹਨਾ। ਸਾਨੂੰ ਅੱਜ ਇਕੱਠਿਆਂ ਨੂੰ 4 ਸਾਲ ਹੋ ਗਏ ਵੀਡੀਓ ਬਣਾਉਂਦਿਆਂ ਨੂੰ ਹਨਾ, ਤੇ ਅੱਜ Noor 8 ਸਾਲ ਦੀ ਹੋ ਗਈ ਆ ਤੇ ਸਾਡੇ ਲਈ ਬਹੁਤ ਵੱਡੀ ਗੱਲ ਆ। ਤੇ ਪਹਿਲਾਂ ਤਾਂ Noor ਦੇ ਫਾਦਰ ਸਾਹਿਬ ਨੂੰ ਪਤਾ ਹੀ ਨਹੀਂ ਸੀਗਾ ਵੀ ਅੱਜ ਮੈਨੂੰ ਮੋਟਰਸਾਈਕਲ ਮਿਲੂਗਾ, ਉਹਨੂੰ ਬਿਲਕੁਲ ਨਹੀਂ ਪਤਾ ਸੀਗਾ ਤੇ ਨਾ ਹੀ ਉਹਨੂੰ ਆਪਦੀ ਜਨਮ ਡੇਟ ਪਤਾ ਵੀ ਮੇਰਾ ਜਨਮ ਕਦੋਂ ਹੈ ਨਾ। ਤੇ ਅਸੀਂ ਉਹਨੂੰ ਜਾਣ ਕੇ ਬਹਾਨਾ ਲਾ ਕੇ ਉਹਦੇ ਜਨਮ ਦਿਨ ਦਾ ਅਸੀਂ ਉਹਨੂੰ ਲੈ ਕੇ ਆਏ ਪਹਿਲਾਂ ਹਨਾ, ਵੀ ਤੈਨੂੰ ਅੱਜ ਤੇਰਾ ਜਨਮ ਦਿਨ ਮਨਾਉਣਾ, ਵੀ ਤੂੰ ਉੱਥੇ ਚੱਲ ਧਰਮਕੋਟ ਸਾਡੇ ਨਾਲ। ਅਸੀਂ ਉਹਨੂੰ ਲੈ ਕੇ ਆਏ। ਉਸ ਤੋਂ ਬਾਅਦ ਪਹਿਲਾਂ ਅਸੀਂ ਕੀ ਕੀਤਾ, ਮੋਟਰਸਾਈਕਲ ਅਸੀਂ ਸਾਰੀ ਬੁਕਿੰਗ ਕਰਕੇ ਪੈਸੇ ਵਗੈਰਾ ਦੇ ਕੇ ਹਨਾ, ਸਾਰਾ ਕੁਛ ਰੱਖ ਕੇ ਚਲੇ ਗਏ। ਉਸ ਤੋਂ ਬਾਅਦ ਉਹਨੂੰ ਦੁਬਾਰਾ ਜਾ ਕੇ ਧਰਮਕੋਟ ਤੋਂ ਭਿੰਡਰ ਕਲਾਂ ਹੀ ਵਾਪਸ ਗਏ, ਉੱਥੋਂ ਜਾ ਕੇ ਉਹਨੂੰ ਦੁਬਾਰਾ ਅਸੀਂ ਵਾਪਸ ਲੈ ਕੇ ਆਏ। ਹੁਣ ਮੈਂ Noor ਦੇ ਪਰਿਵਾਰ ਨੂੰ ਕਿਹਾ ਘਰੇ ਛੱਡ ਚੱਲਿਆ ਹਨਾ। ਉਸ ਤੋਂ ਬਾਅਦ 5-10 ਮਿੰਟ ਬਾਅਦ ਦੁਬਾਰਾ ਆਊਂਗਾ, ਕਿਉਂਕਿ ਉਹਦਾ ਡੈਡੀ ਕੰਮ ਤੇ ਗਿਆ ਹੋਇਆ ਸੀਗਾ, ਉਦੋਂ ਤੱਕ ਉਹ ਕੰਮ ਤੋਂ ਆ ਜਾਊਗਾ। ਹੁਣ ਮੈਂ 5-10 ਮਿੰਟ ਬਾਅਦ ਬਾਹਰ ਜਾਊਂਗਾ ਤੇ ਉਸ ਤੋਂ ਬਾਅਦ ਉਹਦੇ Noor ਦੇ ਡੈਡੀ ਦਾ ਕੰਮ ਤੋਂ ਆ ਗਿਆ ਸੀਗਾ। ਉਸ ਤੋਂ ਬਾਅਦ ਉਹਨੂੰ ਤਿਆਰ ਕਰ ਲਿਆ ਵੀ ਆ ਜਾ ਤੇਰਾ ਜਨਮ ਦਿਨ ਮਨਾਉਣਾ। ਤੇ Noor ਦਾ ਡੈਡੀ ਵਿਚਾਰਾ ਹੋਰ ਹੀ ਕਰੀ ਬੈਠੇ ਮੂੰਹ ਵੀ ਛੱਡੋ ਪਰੇ, ਐਵੇਂ ਕਾਹਤੋਂ ਕੇਕ ਦੇ ਪੈਸੇ ਖਰਾਬ ਕਰਦੇ ਆ, ਵੀ ਮੈਂ ਤਾਂ ਕਦੇ ਮਨਾਇਆ ਮਨਾਉ ਨਹੀਂ, ਕਿਉਂਕਿ ਵਿਚਾਰਾ ਦੇਸੀ ਜਿਹਾ ਬੰਦਾ ਹੈ ਨਾ। ਤੇ ਅਸੀਂ ਉਹਨੂੰ ਸਾਰੇ ਜਣੇ ਕਿਹਾ ਕੋਈ ਨਾ ਯਾਰ, ਵੀ ਜ਼ਿੰਦਗੀ ਜਿਉਣੀ ਚਾਹੀਦੀ ਆ। ਸਾਰਿਆਂ ਨੂੰ ਇਕੱਠੇ ਕਰਕੇ ਲੈ ਗਏ। ਉਸ ਤੋਂ ਬਾਅਦ ਅਸੀਂ ਉਹਦੇ ਅੱਖਾਂ 'ਤੇ ਬੰਨ੍ਹਤੀ ਪੱਟੀ ਮੰਡੀ 'ਚ ਲਿਜਾ ਕੇ ਹਨਾ, ਧਰਮਕੋਟ ਮੰਡੀ ਆ, ਉੱਥੇ ਉਹਦੇ ਅੱਖਾਂ 'ਤੇ ਜਾ ਕੇ ਪੱਟੀ ਬੰਨ੍ਹਤੀ ਤੇ ਉਹਨੂੰ ਕਿਹਾ ਵੀ ਹੁਣ ਤੂੰ ਬਸ ਤੂੰ ਟੈਨਸ਼ਨ ਨਾ ਲੈ, ਤੈਨੂੰ ਉੱਥੇ ਹੁਣ ਹੋਟਲ ਤੇ ਲਿਜਾ ਕੇ ਦਿਖਾਵਾਂਗੇ, ਕੇਕ ਕੂਕ ਤੇਰੇ ਵਾਸਤੇ ਲਿਆਂਦਾ ਪਿਆ। ਉਸ ਤੋਂ ਬਾਅਦ ਅੱਖਾਂ ਬੰਨ੍ਹ ਕੇ ਉਹਨੂੰ ਅਸੀਂ ਬਿਠਾ ਲਿਆ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਬਿਠਾਉਣ ਸਾਰ ਹੀ ਉਹਨੂੰ ਪਹਿਲਾਂ ਦਿਸੇ ਨਾ ਉਹਦੇ ਡੈਡੀ ਨੂੰ, Noor ਦੇ ਡੈਡੀ ਨੂੰ ਕੁਛ ਨਾ ਦਿਸੇ ਆਸੇ ਪਾਸੇ। ਕਹਿੰਦਾ ਯਾਰ ਮੈਨੂੰ ਤਾਂ ਕੁਛ ਦੀਂਹਦਾ ਨਹੀਂ, ਹਨੇਰਾ ਹਨੇਰਾ ਹੋਇਆ ਪਿਆ ਵਾ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਲੈ ਗਏ ਏਜੰਸੀ ਦੇ ਵਿੱਚ ਤੇ ਸਾਰੇ ਬਹੁਤ ਐਕਸਾਈਟਮੈਂਟ ਸੀ, ਖੁਸ਼ੀ ਸੀਗੀ ਸਾਰੇ ਪਰਿਵਾਰ ਨੂੰ। ਤੇ ਉਸ ਤੋਂ ਬਾਅਦ ਉਹਨੂੰ ਅਸੀਂ ਪੌੜੀਆਂ ਚੜ੍ਹਾ ਕੇ ਉੱਤੇ ਲਿਆ, ਉੱਤੇ ਲਿਜਾ ਕੇ ਅਸੀਂ ਕੁਰਸੀ 'ਤੇ ਲਿਜਾ ਕੇ ਬਿਠਾ ਤਾ। ਉਸ ਤੋਂ ਬਾਅਦ ਜਿਹੜਾ ਇੱਕ ਹਾਰ ਅਸੀਂ ਲਿਆ ਸੀਗਾ, ਉਹ ਅਸੀਂ ਗੱਡੀ ਦੇ ਵਿੱਚ ਪਿੱਛੇ ਲੁਕੋ ਤਾ ਸੀਗਾ ਵੀ ਉਸ ਤੋਂ ਬਾਅਦ ਜਦੋਂ ਅਸੀਂ ਮੋਟਰਸਾਈਕਲ ਕੱਢਾਂਗੇ ਨਾ, ਤੇ ਉਦੋਂ ਅਸੀਂ ਵੀ ਕੱਢ ਲਾਂਗੇ ਡਿੱਗੀ ਦੇ ਵਿੱਚੋਂ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੋਟਰਸਾਈਕਲ ਲਿਆ ਖੜ੍ਹਾ ਦਿਓ ਬਾਈ, ਸੈਟਿੰਗ ਕਰਕੇ ਖੜ੍ਹਾ ਦਿਓ ਪਹਿਲਾਂ ਹੀ। ਤੇ ਫਿਰ ਅਸੀਂ ਹਾਰ ਹੂਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਮੋਟਰਸਾਈਕਲ ਨੂੰ ਖੜ੍ਹਾ ਤਾ। ਪਰ ਉੱਥੇ ਸਾਡਾ ਬਹਾਨਾ ਇਹ ਚੱਲ ਰਿਹਾ ਸੀ ਵੀ ਬਾਈ ਕੇਕ ਵਾਲਾ ਟੇਬਲ ਲਾ ਦਿਓ ਯਾਰ, ਦਵਾ ਦਵ ਜਲਦੀ ਕਰੋ, ਅਸੀਂ ਕੇਕ ਕੱਟਣਾ ਵਾ, ਮੁੜ ਕੇ ਗਰਮੀ ਹੋਈ ਪਈ ਆ, ਧੁੱਪ ਧੁੱਪ ਨਾ ਚੜ੍ਹ ਜੇ ਬਾਹਲੀ। ਤੇ ਅਸੀਂ ਕੀ ਕੀਤਾ, ਸਾਰਾ ਕੁਛ ਤਿਆਰ ਤਿਊਰ ਕਰਕੇ ਇਹਨੂੰ ਮੋਟਰਸਾਈਕਲ ਦੇ ਕੋਲੇ ਲੈ ਗਏ। ਮੈਂ ਕਿਹਾ, ਚਾਚਾ ਆ ਜਾ ਮਾੜਾ ਜਿਹਾ ਨਾ, ਆਪਾਂ ਉਹ ਕਰਨਾ, ਕੇਕ ਕੱਟਣਾ ਵੀ ਉੱਥੇ ਆ ਜਾ, ਤੇਰੀਆਂ ਅੱਖਾਂ ਖੋਲ੍ਹਾਂਗੇ। ਤੇ ਆਹ ਵੇਖੋ ਬਾਈ, ਜਦੋਂ ਮੈਂ ਮੋਟਰ ਤੇ ਪੱਟੀ ਖੋਲ੍ਹੀ ਨਾ ਦੂਜੇ ਦੇ ਅੱਖਾਂ ਤੋਂ ਡੈਡੀ ਦੇ ਉਹਦੇ, ਆਹ ਵੇਖੋ ਐਕਸਾਈਟਮੈਂਟ ਦੇਖੋ ਕਿੰਨੀ ਖੁਸ਼ੀ ਹੁੰਦੀ ਪਰਿਵਾਰ ਨੂੰ ਯਾਰ। ਇੱਕ ਜਿਹੜੇ ਬੰਦੇ ਨੇ ਕਦੇ ਸੋਚਿਆ ਨਹੀਂ ਸੀ ਵੀ ਯਾਰ ਮੈਂ ਸਾਈਕਲ ਤੋਂ ਵੀ ਮੈਂ ਇੱਕਦਮ ਮੋਟਰਸਾਈਕਲ ਆ ਨਾ, ਬਹੁਤ ਵੱਡੀ ਚੀਜ਼ ਹੈ। Noor ਦੇ ਡੈਡੀ ਕੋਲ ਪਹਿਲਾਂ ਵੀ ਮੋਟਰਸਾਈਕਲ, ਉਹਦੇ ਹਾਲਾਤ ਵਿਖਾਊਂਗਾ ਤੁਹਾਨੂੰ ਯਾਰ, ਰੋਣਾ ਆ ਜਾਊਗਾ, ਕਿਉਂਕਿ Noor ਅੱਜ ਚਲੋ ਤੁਸੀਂ ਪਿਆਰ ਕਰਦੇ ਕਿ ਮੈਂ ਇੰਨਾ ਜ਼ਿਆਦਾ ਹੈ ਨਾ, ਹੁਣ ਜਾਣਦੇ ਵੀ ਸਾਨੂੰ ਸਾਰਾ ਦੋਨੇ ਜਾਣੇ ਜਾਣਦੇ, ਤੁਸੀਂ ਇੰਨਾ ਪਿਆਰ ਕਰਦੇ ਆ। ਤੇ ਉਹਨਾਂ ਕੋਲ ਮੋਟਰਸਾਈਕਲ ਪਤਾ ਕਿਹੜਾ ਸੀ? ਤੁਹਾਨੂੰ ਉਹਦੇ ਹਾਲਾਤ ਵਿਖਾਊਂਗਾ ਤੇ ਤੁਸੀਂ ਵੇਖ ਕੇ ਰੋਣ ਲੱਗ ਜਾਣਾ ਯਾਰ, ਇਹੋ ਮੋਟਰਸਾਈਕਲ ਸੀਗਾ। Noor ਦਾ ਪਰਿਵਾਰ, Noor ਦੀ ਮੰਮੀ, Noor ਦਾ ਭਰਾ, ਉਹਦੀ ਭੈਣ, ਉਹਦਾ ਡੈਡੀ, ਉਹ ਮੋਟਰਸਾਈਕਲ 'ਤੇ ਕਿਸੇ ਵੀ ਰਿਸ਼ਤੇਦਾਰੀ 'ਚ ਜਾਂਦੇ ਸੀ, ਕਿਤੇ ਵੀ ਜਾਂਦੇ ਸੀ ਨਾ, ਤੇ ਉਹ ਮੋਟਰਸਾਈਕਲ ਲੈ ਕੇ ਜਾਂਦੇ ਸੀ। ਤੇ ਵਿਚਾਰੇ 2 ਕਿਲੋਮੀਟਰ, ਅੱਧਾ ਕਿਲੋਮੀਟਰ ਪਿੱਛੇ ਖੜ੍ਹਾ ਜਾਂਦੇ ਸੀ ਵੀ ਯਾਰ ਉੱਥੇ ਸਾਨੂੰ ਕੀ ਕਹਿਣਗੇ ਵੀ Noor ਦੇ ਮੰਮੀ ਡੈਡੀ ਕੋਲੇ ਆਹ ਮੋਟਰਸਾਈਕਲ ਆ ਵੀ ਇਹਦੇ 'ਤੇ ਆਉਂਦੇ ਇਹ। ਤੇ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਤੇ ਮੈਨੂੰ ਸਹੁੰ ਲੱਗੇ ਮੈਂ ਕਦੇ ਸੋਚਿਆ ਨਹੀਂ ਸੀ ਯਾਰ ਵੀ ਪਰਮਾਤਮਾ ਨੇ ਵਿਚਾਰੀ ਨੇ ਵੀ ਇਹ ਮੇਰੇ ਨਾਲ ਕਦੇ Noor ਹੋਣੀ ਆਏ ਵੀਡੀਓ ਬਣਾਉਣਗੇ, ਅਸੀਂ ਇਕੱਠੇ ਦੋਨੇ ਜਣੇ ਮਿਹਨਤ ਕਰਾਂਗੇ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰੋਗੇ। ਤੇ ਮੇਰੇ ਸਹੁੰ ਲੱਗੇ ਅੱਖਾਂ ਦੇ ਵਿੱਚ ਵੀ ਪਾਣੀ ਆ ਗਿਆ ਯਾਰ ਵੀ ਆਹ ਪਰਮਾਤਮਾ ਨੇ ਮੇਰੇ ਤੋਂ ਕੀ ਕਰਾ ਤਾ ਨਾ, ਵੀ ਇਹ ਪਰਮਾਤਮਾ ਹੀ ਕਰਾਉਂਦਾ, ਬੰਦਾ ਤਾਂ ਕੁਛ ਵੀ ਨਹੀਂ ਕਰ ਸਕਦਾ। ਬੰਦਾ ਤਾਂ ਮਿੱਟੀ, ਅੱਜ ਵੀ ਮਿੱਟੀ ਆ, ਕੱਲ੍ਹ ਵੀ ਮਿੱਟੀ ਹੋ ਜਾਣਾ ਨਾ। ਤੇ ਜਦੋਂ ਉਹਦਾ ਡੈਡੀ ਮੋਟਰਸਾਈਕਲ 'ਤੇ ਬੈਠਾ ਤੇ ਡੈਡੀ ਦਾ ਚਾਅ ਨਾ ਚੱਕਿਆ ਜਾਵੇ, ਸਾਰੇ ਜਣੇ, ਸਾਰਾ ਪਰਿਵਾਰ ਮੋਟਰਸਾਈਕਲ ਦੇ ਉੱਤੇ ਬਹਿ ਗਿਆ। ਜਦੋਂ Noor ਹੋਣੀ ਬਹਿ ਗਏ, ਮੇਰੇ ਅੱਖਾਂ ਦੇ ਵਿੱਚ ਪਾਣੀ ਆਈ ਜਾਵੇ ਯਾਰ ਵੀ ਮੈਂ ਪਰਮਾਤਮਾ ਨੇ ਯਾਰ ਮੇਰੇ ਤੋਂ ਆਹ ਕੀ ਕਰਾ ਤਾ ਯਾਰ, ਹੈ ਨਾ ਵੀ। ਉਸ ਤੋਂ ਬਾਅਦ ਅਸੀਂ ਮੋਟਰਸਾਈਕਲ ਏਜੰਸੀ 'ਚੋਂ ਕੱਢਿਆ ਤੇ ਉਸ ਤੋਂ ਬਾਅਦ ਅਸੀਂ ਘਰ ਵੱਲ ਨੂੰ ਤੁਰ ਪਏ ਨਾ। ਤੇ ਉਹਦੇ ਮੰਮੀ ਡੈਡੀ ਬਹੁਤ ਖੁਸ਼ ਸੀਗੇ, ਚਾਅ ਨਹੀਂ ਚੱਕਿਆ ਜਾਂਦਾ ਸੀ ਨਾ। ਪਿੰਡੋਂ ਜਾ ਕੇ ਫਿਰ ਉਹਨਾਂ ਨੇ ਮਠਿਆਈ ਲਈ ਦੁਕਾਨ ਤੋਂ। ਤੇ ਪਿੰਡ ਵਾਲੇ ਜਿੰਨੇ ਵੀ ਭੈਣ ਭਰਾ ਸੀਗੇ, ਜਦੋਂ ਪਿੰਡ 'ਚ ਵੜੇ ਸਾਰੇ ਝਾਕਦੇ ਸੀਗੇ ਨਾ ਵੀ ਮੋਟਰਸਾਈਕਲ ਇਹਨਾਂ ਨੇ ਨਵਾਂ ਲਿਆਂਦਾ। ਤੇ ਜਦੋਂ ਪੁਰਾਣਾ ਮੋਟਰਸਾਈਕਲ ਸੀ ਨਾ, ਤੁਹਾਨੂੰ ਹਾਲਾਤ ਵਿਖਾਊਂਗਾ ਯਾਰ, ਤੁਸੀਂ ਹਾਲਾਤ ਪਹਿਲਾਂ ਮੋਟਰਸਾਈਕਲ ਦੇਖਿਓ, ਤੁਸੀਂ ਕਹਿਣਾ ਯਾਰ ਹੈਂ, ਕਿਉਂਕਿ Noor ਦਾ ਪਰਿਵਾਰ ਜਿੱਥੇ ਵੀ ਜਾਂਦਾ ਸੀ ਨਾ, ਦੂਰ ਨੇੜੇ ਕਿਤੇ ਵੀ ਜਾਂਦਾ ਸੀਗਾ ਤੇ ਉਹਦੇ 'ਤੇ ਜਾਂਦਾ ਸੀ। ਤੇ ਵੇਖਣ ਵਾਲੇ ਕਹਿੰਦੇ ਯਾਰ ਵੀ ਇਹ Noor ਤਾਂ ਇਹ ਟਿਕਟੋਕ ਵਾਲੀ ਕੁੜੀ ਹੈ ਨਾ, ਵੀ ਇਹ ਮੋਟਰਸਾਈਕਲ ਇਹਦੇ ਕੋਲ ਟੁੱਟਿਆ ਜਿਹਾ ਹੈ ਨਾ। ਤੇ ਪਰ ਮੈਨੂੰ ਯਾਰ ਉਹ ਚੀਜ਼ ਦਾ ਬਹੁਤ ਦੁੱਖ ਹੁੰਦਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਉਹ ਵੀ ਦਿਨ ਕਦੇ ਲਿਆਊਗਾ ਤੇ ਆਪਾਂ ਮੋਟਰਸਾਈਕਲ, ਪਰਮਾਤਮਾ ਜੋ ਕਰਦਾ ਯਾਰ ਪਰਮਾਤਮਾ ਹੀ ਕਰਦਾ, ਉਹਦੇ ਤੋਂ ਬਿਨਾਂ ਕੁਛ ਨਹੀਂ ਹੁੰਦਾ। ਉਸ ਤੋਂ ਬਾਅਦ ਨਵਾਂ ਮੋਟਰਸਾਈਕਲ ਜਦੋਂ ਘਰ ਦੇ ਵਿੱਚ ਵਾੜਿਆ, ਹੁਣ ਤੁਹਾਨੂੰ ਪੁਰਾਣਾ ਮੋਟਰਸਾਈਕਲ ਦਿਖਾਉਣਾ। ਪਹਿਲਾਂ ਤਾਂ Noor ਐਕਸਾਈਟਮੈਂਟ ਸੀਗੀ, ਉਹਨੂੰ ਵਿਚਾਰੇ ਨੂੰ ਬਹੁਤ ਖੁਸ਼ੀ ਸੀ ਉਹਦੇ ਡੈਡੀ ਦੀ, ਹੈ ਨਾ, ਵੀ ਮੈਂ ਆਪਣੇ ਡੈਡੀ ਨੂੰ ਮੋਟਰਸਾਈਕਲ ਲੈ ਤਾ। ਉਹਨੇ ਪਹਿਲਾਂ ਤਾਂ ਜੱਫੀ ਪਾਈ, ਪਹਿਲਾਂ ਉੱਥੇ ਜੱਫੀ ਪਾਈ, ਫਿਰ ਘਰੇ ਆ ਕੇ ਜੱਫੀ ਪਾਈ। ਹੁਣ ਤੁਹਾਨੂੰ ਮੋਟਰਸਾਈਕਲ ਵਿਖਾਊਗੀ, ਵੇਖੀ ਜਾਓ। ਹੁਣ ਤੁਸੀਂ ਮੋਟਰਸਾਈਕਲ ਵੇਖ ਕੇ ਤੁਹਾਡਾ ਰੋਣਾ ਨਿਕਲ ਜਾਣਾ। ਆਹ ਵੇਖੋ ਮੋਟਰਸਾਈਕਲ ਸਾਰਾ ਕੇਰੀ ਨਾਲ ਭਰਿਆ, ਕਿਉਂਕਿ ਇਹਦਾ ਡੈਡੀ ਮਿੱਟੀ ਭੱਠੇ 'ਤੇ ਕੰਮ ਕਰਦਾ ਨਾ, ਇੱਟਾਂ ਦਾ ਕੰਮ ਕਰਦਾ ਵਿਚਾਰਾ। ਤੇ ਉਹ ਇਸੇ ਮੋਟਰਸਾਈਕਲ 'ਤੇ ਕੰਮ 'ਤੇ ਜਾਂਦਾ ਸੀ ਤੇ ਇਸੇ 'ਤੇ ਹੀ ਉਹ ਦੂਰ ਨੇੜੇ ਰਿਸ਼ਤੇਦਾਰੀ ਜਾਂਦਾ ਸੀ। ਮੋਟਰਸਾਈਕਲ ਚੈੱਕ ਕਰੋ, ਤੇਰੇ ਮੋਟਰਸਾਈਕਲ ਇੱਕ ਵਾਰੀ ਚੰਗੀ ਤਰ੍ਹਾਂ ਦਿਖਾਉਣਾ। ਆਹ ਵੇਖ ਲਓ ਮੋਟਰਸਾਈਕਲ ਦੇ ਹਾਲਾਤ, ਆਹ ਵੇਖ ਲਓ ਕੀ ਹੈ ਨਾ, ਸੀਟਾਂ ਸੂਟਾਂ ਕਿਹੋ ਜਿਹਾ। ਤੇ ਇੱਕ ਨਾਮਵਰ ਬੰਦਾ ਹੋਵੇ ਨਾ, ਲੋਕ ਜਾਣਦੇ ਹੋਣ। ਤੇ Noor ਤਾਂ ਪਹਿਲਾਂ ਵਿਚਾਰੀ ਉੱਥੇ ਮਤਲਬ ਅੱਖਾਂ 'ਚ ਉਹਦੇ ਪਾਣੀ ਆਈ ਜਾਵੇ ਵਿਚਾਰੀ ਵੀ ਹਾਏ ਆਹ ਕੀ ਬਣ ਗਿਆ ਨਾ, ਵੀ ਮੋਟਰਸਾਈਕਲ ਨਵਾਂ ਆ ਗਿਆ ਸਾਡੇ ਘਰੇ, ਹੈ ਨਾ। ਹੁੰਦਾ ਯਾਰ ਜਵਾਕ ਨੂੰ, ਹੈ ਨਾ। ਉਹਨੇ ਕਿਹੜਾ ਵਿਚਾਰੇ ਨੇ ਕਦੇ ਸੋਚਿਆ ਸੀ ਵੀ ਅਸੀਂ ਵੀਡੀਓ ਬਣਾ ਬਣਾ ਕੇ ਵੀ ਸਾਨੂੰ ਇੰਨਾ ਜ਼ਿਆਦਾ ਲੋਕ ਪਿਆਰ ਦੇਣਗੇ ਵੀ ਅਸੀਂ ਮੋਟਰਸਾਈਕਲ, ਮੈਂ ਆਪਣੇ ਡੈਡੀ ਨੂੰ ਛੋਟੀ ਜਿਹੀ ਉਮਰ 'ਚ ਮੋਟਰਸਾਈਕਲ ਲੈ ਦੂੰ। ਲੋਕ ਧੀਆਂ ਨੂੰ ਮਾੜਾ ਕਹਿੰਦੇ ਆ, ਪਰ ਧੀਆਂ ਨੂੰ ਵੀ ਉਨਾ ਹੀ ਪਿਆਰ ਕਰਿਆ ਕਰੋ, ਧੀਆਂ ਨੂੰ ਮਾੜਾ ਨਾ ਸਮਝਿਆ ਕਰੋ। ਉਮੀਦ ਆ ਤੁਹਾਨੂੰ ਜਿਹੜਾ ਸਾਡਾ ਬਲੌਗ ਆ ਬਹੁਤ ਵਧੀਆ ਲੱਗਾ ਹੋਊਗਾ, ਖੁਸ਼ੀ ਹੋਈ ਹੋਊਗੀ, ਹੈ ਨਾ। ਤੇ ਸਾਰੇ ਜਣੇ Noor ਦੇ ਪਰਿਵਾਰ ਨੂੰ ਮੁਬਾਰਕਾਂ ਦਿਓ, ਉਹਨੂੰ ਵਧਾਈਆਂ ਦਿਓ। ਮੈਨੂੰ ਵੀ ਬਹੁਤ ਖੁਸ਼ੀ ਹੋਊਗੀ ਤੁਸੀਂ ਵਧਾਈਆਂ ਦਿਓਗੇ, ਵੱਡੇ ਵੱਡੇ ਕਮੈਂਟ ਕਰੋਗੇ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੈ ਨਾ, ਤਾਂ ਕਿ ਇਹ ਮੈਸੇਜ ਆ ਜਿਹੜਾ ਹੋਰ ਲੋਕਾਂ ਤੱਕ ਵੀ ਜਾਵੇ, ਹੈ ਨਾ, ਤੇ ਆਪਣੀਆਂ ਧੀਆਂ ਨੂੰ ਲੋਕ ਪਿਆਰ ਦੇਣ, ਉਹਨਾਂ ਨੂੰ ਵੀ ਅੱਗੇ ਵਧਾਉਣ, ਹੈ ਨਾ, ਬਿਨਾਂ ਕਿਸੇ ਡਰ ਤੋਂ। ਤੇ ਸਾਰੇ ਜਣੇ ਭੈਣ ਭਰਾ ਸ਼ੇਅਰ ਜ਼ਰੂਰ ਕਰਿਓ, ਵਧਾਈਆਂ ਜ਼ਰੂਰ ਦਿਓ। ਤੇ ਮੈਨੂੰ ਸੱਚੀ ਬਹੁਤ ਖੁਸ਼ੀ ਆ ਅੱਜ ਕਿਸੇ ਪਰਿਵਾਰ ਨੂੰ ਖੁਸ਼ੀ ਮਿਲੀ ਆ ਨਾ, ਪਰਮਾਤਮਾ ਨੇ ਬੇਸ਼ੱਕ ਦੀ ਜਿਹਦੇ ਮਰਜ਼ੀ ਥਰੂ ਦਵਾਈ ਹੈ ਨਾ, ਤੇ ਇਹ ਬਹੁਤ ਵੱਡੀ ਗੱਲ ਆ, ਪਰਮਾਤਮਾ, ਮੈਨੂੰ ਬਹੁਤ ਖੁਸ਼ੀ ਆ ਆਪਦੇ ਆਪ 'ਤੇ, ਹੈ ਨਾ। ਤੇ ਸਾਰੇ ਜਣੇ ਭੈਣ ਭਰਾ ਬਣ ਕੇ ਜ਼ਰੂਰ ਵਧਾਈਆਂ ਦਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ, ਤੁਸੀਂ ਸਾਰਿਆਂ ਨੇ ਐਂਡ ਤੱਕ ਮੇਰਾ ਬਲੌਗ ਦੇਖਿਆ, ਬਹੁਤ ਬਹੁਤ ਧੰਨਵਾਦ। ਤੇ ਹੁਣ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਲਗਾਤਾਰ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।